ਤੁਸੀਂ ਵੋਟ ਹੀ ਚਾਂਗਾ ਤਾਂ ਬੰਦਾ ਹੈ।
ਫੇਰ
ਤੁਹਾਨੂੰ ਛੱਡਿਆ ਹੀ ਕੋਈ ਨਹੀਂ, ਵੀਹ ਸਾਲ ਹੋ
ਤੁਹਾਨੂੰ ਛੱਡਾ ਕਿ ਨਹੀਂ? ਤੁਸੀਂ ਇਹ ਦੱਸੋ, ਤੁਸੀਂ ਇਹ ਦੱਸੋ ਵੀ ਤੁਹਾਨੂੰ ਛੱਡਾ ਕਿ ਨਹੀਂ?
ਛੱਡਾ ਕੋਈ ਨਹੀਂ ਹੈ, ਲੇਕਿਨ ਅੱਜ ਮੈਂ ਆਇਆ ਵੀ ਮੈਨੂੰ ਵੋ- ਵੋਟ ਕੱਥੋਂ ਤੇ ਨਹੀਂ ਪਾਓਗੇ ਤਾਂ ਫਿਰ ਕਿਵੇਂ
ਪਾਵਾਂ ਨੂੰ ਹੋਰ ਕੀ ਕਰ, ਐਵੇਂ ਤੇ ਹੱਥ ਬੈਠੇ ਪੰਜ ਚਾਰ ਘੰਟੇ ਹੋ ਗਏ ਨੇ, ਤਿੰਨ ਚਾਰ ਘੰਟੇ ਹੋ ਗਏ ਨੇ ਤੇ ਵੇਟ ਕਰਦਿਆਂ ਨੂੰ, ਐਵੇਂ ਤਾਂ ਨਹੀਂ ਵੇਟ।
ਸਾਡੇ ਕੋਲ ਆਣਾ।
ਚਲੋ ਫਿਰ ਜਕਾਰਾ ਛੱਡੋ ਹੁਣ, ਬਾਹਲੀਆਂ ਗੱਲਾਂ, ਟਾਈਮ ਘੱਟ ਹੈ। ਇਹ ਕਨਸਟੀਚੁਐਂਸੀਆਂ ਨੌ ਨੇ, ਹਲਕੇ ਨੌ ਨੇ।
ਹਾਂਜੀ।
ਤੇ ਐਤਕੀ ਮੈਂ ਸਾਰਿਆਂ ਦੇ ਘਰ 'ਚ ਸ਼ਾਇਦ ਨਾ ਜਾ ਸਕਾਂ।
ਨਹੀਂ ਕਰੇ, ਨਹੀਂ
ਠੀਕ ਹੈ ਕਿ ਨਹੀਂ?
ਤੁਸੀਂ ਜਾਣਾ ਸਾਰਿਆਂ ਨੇ ਹੁਣ ਜਿੱਥੇ ਜਿੱਥੇ ਤੁਹਾਡੇ ਪਹੁੰਚੇ ਤੁਸੀਂ ਆਪੋ
ਤੁਸੀਂ ਰਾਣਾ ਹੋ ਤੇ ਤੁਸੀਂ ਮੋਦੀ ਹੋ ਤੇ ਤੁਸੀਂ ਪੂਰਨ ਮਜੈਦੀਆ ਜੀ ਹੋ, ਸਾਰੇ ਜਣੇ ਇਕੱਠੇ ਹੋ ਕੇ ਤੁਸੀਂ ਵੋਟਾਂ ਜਿਹੜੀਆਂ ਨੇ ਇਹ ਪਹਿਲੀ ਤਰੀਕ ਨੂੰ ਪਾਓ।
ਠੀਕ ਹੈ, ਠੀਕ।
ਔਰ ਇਹਨਾਂ ਦੇ ਅੱਡੇ ਚੜਨ ਦੀ ਕੋਈ ਲੋੜ ਨਹੀਂ, ਇਹ ਸਾਰਾ ਠੱਗੀ ਟੋਲਾ ਹੈ। ਇਹ ਮੈਂ ਤੁਹਾਨੂੰ ਗੱਲ ਦੱਸਦਾ।
ਠੀਕ ਹੈ, ਠੀਕ।
ਅੱਗੇ ਦੇਖੋ, ਬਾਨਵੇਂ ਸੀਟਾਂ ਲੈ ਕੇ ਉਹਨੇ ਜਿਹੜਾ ਆਮ ਆਦਮੀ ਪਾਰਟੀ ਹੈ, ਉਹਨੇ ਕੀ ਕੀਤਾ ਹੈ? ਕੀ ਨਾ ਫਰਾਰੀ ਦਾ, ਕੀ ਨਾ ਉਹਦਾ ਫਰਾਰੀ, ਸਰਾਰੀ ਫਰਾਰੀ ਹੋ ਗਿਆ ਹੈ।
ਸਾਰੀ ਤੇ ਕਣਕ ਵੇਚ ਕੇ ਖਾ ਗਿਆ।
ਆ ਗਿਆ ਸਾਰੀ ਕਣਕ, ਲੈ ਦੱਸ ਲੈ।
ਆਪਣਾ ਕੰਮ ਹੈ ਹੁਣ ਬੰਦ।
ਆਪ ਸੁਣ ਲਓ ਜੀ, ਕੀ ਪੁੱਛੋ, ਕੀ- ਖਾ ਗਿਆ ਸਾਰੀ ਕਣਕ?
ਇਵੇਂ ਦੱਸਦੇ ਵੀ ਸਾਰੀ ਖਾ ਗਿਆ।
ਚਲੋ।
ਅਜੇ ਖੜੇ ਰੱਜ ਗਏ ਨੇ।
ਹਾਂ।
ਉਹ ਐਡੇ ਐਡੇ ਬੱਚੇ ਕਹੀ ਜਾਂਦੀ ਇਹ ਇਹ ਆ ਚੱਲਾ ਦੇ ਸਾਰੀ ਕਣਕ ਵੇਚ ਕੇ ਖਾ ਗਿਆ ਸਾਰੀ।
ਮਾਲਕ ਹੈਗੇ ਨੇ, ਪਰ ਨਾ ਖਾਨੇ ਵਿੱਚ ਸ਼ਾਮ ਨੂੰ
ਰਜਿਸਟਰੀਆਂ ਅੱਗੇ ਪਹਿਲਾਂ ਹੁੰਦੀਆਂ ਸੀ।
ਕੌਣ ਵਾਹੁੰਦਾ ਪਿਆ?
ਸਾਰੇ ਆਪੋ ਜ਼ਿਮੀਂਦਾਰ ਥੋੜ੍ਹੇ।
ਮੈਂ ਕਿਹਾ ਮੈਂ ਬਣਾ ਮਾਲਕ ਬਣਾਵਾਂਗਾ ਤੁਹਾਨੂੰ।
ਹਾਂਜੀ।
ਰਤਨ ਜੀ, ਮਾਲਕ ਬਣਾਵਾਂਗੇ।
ਉਹ ਸਾਢੇ ਸੱਤ ਸੌ ਕਿੱਲਾ ਹੈਗਾ ਜੀ।
ਸਾਢੇ ਸੱਤ।
ਆ ਤੁਹਾਡੇ ਕੋਲ ਪਹਿਲਾਂ ਵੀ ਰਿਪੋਰਟ ਰੱਖੀ ਸੀ ਜਦੋਂ ਆਪਾਂ ਇੱਥੋਂ ਦੀ ਸਰਕਾਰ ਆਪਣੀ ਹੈਗੀ ਸੀ ਕਾਂਗਰਸ।
ਓਏ ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਬਾਕੀ ਹੋਈ ਨਹੀਂ।
ਮੇਰੀ ਗੱਲ ਗੱਲ ਨਹੀਂ ਨਹੀਂ ਨਹੀਂ, ਯਾਦ ਨਹੀਂ।
ਤੁਸੀਂ ਕਰਾਉਣਾ ਹੁੰਦਾ ਨਾ।
ਕੋਈ ਮਸਲਾ, ਜਿਹੜੀ ਜ਼ਮੀਨ ਹੈ ਇਹ ਸੈਂਟਰ ਸਰਕਾਰ ਦੀ ਹੈ। ਅੱਛਾ, ਸੁਣ ਲਓ, ਬਾਰਡਰ ਪਾਰ ਵਾਲੀ ਵੀ ਤੇ ਇੱਧਰ ਵੀ। ਉਸ ਹੁਣ ਸੈਂਟਰ ਦੇ ਨਾਲ ਵਾਹ ਪੈ ਜਾਣਾ ਆਪਣਾ, ਉੱਥੋਂ ਸਿੱਧੇ ਹੀ ਆਰਡਰ ਲਿਆ ਕੇ ਤੁਹਾਨੂੰ ਰਜਿਸਟਰੀਆਂ ਕਰਾ ਦੇਣੀਆਂ।
ਨਾ ਜਿਹੜੀ ਬਾਰਡਰ ਵਾਲੇ ਰਕਬੇ ਨਾ, ਉਹ ਚੀਜ਼ ਹੋਰ ਏ।
ਅੱਗੇ ਰਜਿਸਟਰੀਆਂ ਹੁੰਦੀਆਂ ਸੀ ਜੀ। ਇਹ
ਇਹ ਇਹ ਸ਼ਾਮਲਾਟ ਦੇ ਦੀ ਗੱਲ ਕਰ।
ਇਹ ਮਾਲਕੀ ਦੇ ਮਗਰ ਆਏ।
ਇਹ ਮਾਲਕੀ ਦੇ ਨਾਲ ਲੱਗੀ।
ਇਹ ਮਾਲਕੀ ਇਹ ਵੀ ਬਣਾ ਦਿਆਂਗੇ।
ਹਾਂਜੀ।
ਫਿਰ ਅਸੀਂ ਤੁਹਾਡੇ, ਤੁਸੀਂ ਸਾਡੇ, ਰੌਲਾ ਹੀ ਮੁੱਕ ਗਿਆ।
ਮੈਂ ਮੇਰੀ ਗੱਲ, ਮੈਂ ਆਪਦੇ ਨਾਲ ਤਾਂ ਲਾਉਣੀ ਨਹੀਂ, ਤੁਹਾਡੇ ਨਾਲ ਹੀ ਲਾਉਣੀ।
ਆਪ ਨਹੀਂ ਲੱਗਣ ਦੇਵਾਂਗੇ, ਤੁਸੀਂ ਲੱਗਣ ਦੇਵਾਂਗੇ। ਅੱਗੇ ਨਾ ਕਰਾ ਦੇ ਵਾਹਵਣੀ ਤਾਂ ਅਸੀਂ ਨਾ, ਫਿਰ ਨਾ ਸਾਡੇ ਡਿੱਕੇ ਚੜੋ ਤੇ ਫਿਰ ਸਾਡੇ ਡਿੱਕੇ ਚੜੋ ਤੇ ਫਿਰ ਅਸੀਂ ਚੱਕਾ ਚੱਕ ਜਾਵਾਂਗੇ।
ਅੱਗੇ ਅਸੀਂ ਤੁਹਾਡੀ ਕੋਈ ਨਹੀਂ ਵਾਹਦੇ ਪਏ।
ਅੱਗੇ ਜਿਹੜੀਆਂ ਸਾਡੀਆਂ ਵਾਹੁੰਦੇ ਤਾਂ ਉਹ ਤੁਹਾਨੂੰ ਹੀ ਰਜਿਸਟਰੀ ਕਰਾ ਦੀਆਂ ਨੇ, ਆਪਾਂ ਕਿਹੜੀਆਂ ਨਾ।
ਫਿਰ ਸੋਢੀ ਸਾਹਿਬ ਤੁਹਾਨੂੰ ਇੱਥੇ ਇੰਨੇ ਗੇੜੇ ਕੱਢਣ ਦੀ ਲੋੜ।
ਚਲੋ ਇੱਕ ਮਿੰਟ ਇੱਧਰ ਆ। ਕੋ ਅਪੀਲ ਲੈ ਕੇ ਆਏ ਜੋ ਆਉਣ ਵਾਲੇ ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਿਹਾ ਹੈ ਤੇ ਆਪਣੇ ਬੀਜੇਪੀ ਪਾਰਟੀ ਵੱਲੋਂ ਫਿਰੋਜ਼ਪੁਰ ਲੋਕ ਸਭਾ 'ਚ ਰਾਣਾ ਸੋਢੀ ਜੀ, ਗੁਰਮੀਤ ਸਿੰਘ ਸੋਢੀ, ਸਾਬਕਾ ਕੈਬਨਿਟ ਮੰਤਰੀ, ਜਿਨ੍ਹਾਂ ਨੂੰ ਪਾਰਟੀ ਨੇ ਕਮਲ ਦਾ ਫੁੱਲ ਦੇ ਕੇ ਨਵਾਜਿਆ ਹੈ। ਔਰ ਤੁਸੀਂ ਸਾਰੇ ਪਹਿਲਾਂ ਜਾਣਦੇ ਹੀ ਹੋ ਕਿ ਜਿਹੜੇ ਜਿਸ ਤਰ੍ਹਾਂ ਰਾਣਾ ਜੀ ਦੇ ਕੰਮ ਕਰਨ ਦੇ ਤਰੀਕੇ ਔਰ ਜਿਸ ਪਾਰਟੀ ਨੇ ਟਿਕਟ ਦਿੱਤੀ ਏ, ਉਸ ਪਾਰਟੀ ਦੇ ਵੀ ਉਹਨਾਂ ਨੇ ਪੰਜਾਬ ਨੂੰ ਨਹੀਂ, ਉਹਨਾਂ ਸਾਰੇ ਹਿੰਦੁਸਤਾਨ ਨੂੰ ਬੜੇ ਵਧੀਆ ਤਰੀਕੇ ਨਾਲ ਵਸਾਇਆ ਹੈ। ਜੇ ਉਹ ਅੱਤਵਾਦ ਦਾ ਦੌਰ, ਜਿਸ ਤਰ੍ਹਾਂ ਬਾਰਡਰ ਤੇ ਸਾਡੇ ਆਰਮੀ ਵਾਲਿਆਂ ਦੇ ਅ, ਗਰਦਨਾਂ ਕੱਟ ਕੇ ਲੈ ਜਾਂਦੇ ਸੀ, ਉਹ ਨਰਿੰਦਰ ਭਾਈ ਮੋਦੀ ਨੇ ਉਹਨਾਂ ਨੂੰ ਅ, ਸਭ ਠੱਲ ਪਾਈ ਹੈ। ਜੇ ਚੀਨ ਵਾਲਿਆਂ ਨੂੰ ਰੋਕਿਆ ਤਾਂ ਨਰਿੰਦਰ ਭਾਈ ਮੋਦੀ ਨੇ ਰੋਕਿਆ। ਆਪਣੇ ਉਹ ਜਿਹੜੇ ਫੈਸਲੇ ਕੀਤੇ ਹੋਏ, ਆਪਾਂ ਉਹਨਾਂ ਨੂੰ ਵੋਟਾਂ ਪਾਈਆਂ ਲੋਕਾਂ ਨੇ। ਕ- ਪੰਜਾਬ ਵਿੱਚ ਉਸ ਵਕਤ ਅਕਾਲੀ ਦਲ ਤੇ ਅ, ਇਕੱਠਾ ਸੀ ਬੀਜੇਪੀ, ਲੇਕਿਨ ਹੁਣ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਨੇ ਔਰ ਪਾਰਟੀ ਨੇ ਜੋ ਜ- ਭਰੋਸਾ ਕੀਤਾ ਹੈ ਸ- ਸੋਢੀ ਸਾਹਿਬ ਤੇ, ਉਹਦੇ ਵਿੱਚ ਅਸੀਂ ਵੀ ਸਾਰੇ ਅ, ਅ, ਟਿਕਟ ਦੀ ਲਾਈਨ ਵਿੱਚ ਸੀ, ਜਿਆਨੀ ਸਾਹਿਬ ਵੀ ਸੀ, ਮੈਂ ਵੀ ਸੀ, ਹੋਰ ਵੀ ਦੋ ਚਾਰ ਸੀ, ਲੇਕਿਨ ਪਾਰਟੀ ਨੇ ਰਾਣਾ ਜੀ ਤੇ ਭਰੋਸਾ ਕੀਤਾ ਕਿ ਸਾਰੇ ਭਾਈਚਾਰੇ ਦੀ ਇਹਨਾਂ ਨੂੰ ਵੋਟਾਂ ਪੈਣਗੀਆਂ। ਮੈਂ ਤੁਹਾਨੂੰ ਇੱਕੋ ਹੀ ਇਹ ਅਪੀਲ ਕਰਨ ਵਾਸਤੇ ਆਏ ਕਿ ਕੱਲੀਆਂ ਤੁਸੀਂ ਆਪਣੀਆਂ ਵੋਟਾਂ ਨਹੀਂ ਪਾਉਣੀਆਂ, ਆਪਣੇ ਰਿਸ਼ਤੇਦਾਰ ਸੱਜਣਾ ਮਿੱਤਰਾਂ ਦੀਆਂ। ਇਹ ਜੇਕਰ ਆਪਾਂ ਇਹ ਗਲਤ ਫੈਸਲਾ ਕਰ ਲਿਆ ਤੇ ਅਸੀਂ ਆਪਣੇ ਆਪ ਨਾਲ, ਆਪਣੇ ਬੱਚਿਆਂ ਨਾਲ, ਆਉਣ ਵਾਲੀ ਪੀੜ੍ਹੀ ਨਾਲ ਅਸੀਂ ਇਹ ਧੋਖਾ ਕਰ ਰਹੇ ਹੋਵਾਂਗੇ। ਜੇ ਅੱਜ ਬੀਜੇਪੀ ਪਾਰਟੀ ਦੀ ਸਰਕਾਰ ਉੱਥੇ ਦਿੱਲੀ ਵਿੱਚ ਬਣਦੀ ਏ, ਸਾਡੇ ਪੰਜਾਬ ਵਿੱਚੋਂ ਅਸੀਂ ਆਪਣਾ ਵਕੀਲ ਬਣਾ ਕੇ ਭੇਜਾਂਗੇ ਔਰ ਜਿਹੜੀਆਂ ਸਹੂਲਤਾਂ ਸਾਡੇ ਬਾਰਡਰ ਵਾਸਤੇ ਸਾਨੂੰ ਚਾਹੀਦੀਆਂ ਨੇ, ਉਹ ਇਹ ਹੀ ਉੱਥੇ ਆਪਣਾ ਕੇਸ ਲੜ ਸਕਣਗੇ, ਇਹ ਹੀ ਆਪਣੀ ਉੱਥੇ ਮੰਗ ਰੱਖ ਸਕਣਗੇ। ਜੇ ਉਹ ਧੋਖਾ ਹੋਏਗਾ, ਜੇ ਅਸੀਂ ਬਟਨ ਨਾ ਕਮਲ ਦਾ ਨੱਪਿਆ ਤੇ ਅਸੀਂ ਆਪਣੇ ਆਪ ਨਾਲ ਧੋਖਾ ਕਰਾਂਗੇ। ਮੈਂ ਤੁਹਾਨੂੰ ਇਹ ਹੀ ਅਪੀਲ ਕਰਨਾ, ਕੱਲੀ ਆਪਣੀ ਵੋਟ ਨਹੀਂ, ਆਪਣੇ ਰਿਸ਼ਤੇਦਾਰ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਇਹ ਹੀ ਅਪੀਲ ਕਰਨਾ ਹੈ। ਹੁਣ ਸਾਰੇ ਹੀ ਗੁਰਮੀਤ ਸਿੰਘ ਸੋਢੀ ਬਣ ਜਾਓ, ਸਾਰੇ ਹੀ ਨਰਿੰਦਰ ਭਾਈ ਮੋਦੀ ਬਣ ਜਾਓ। ਸਾਰਿਆਂ ਨੂੰ ਇਹ ਹੀ ਅਪੀਲ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਕਮਲ ਦਾ ਬਟਨ ਦਬਾ ਕੇ ਔਰ ਕਮਲ ਦੇ ਫੁੱਲ ਨੂੰ ਨਰਿੰਦਰ ਭਾਈ ਮੋਦੀ ਦੇ ਹੱਥ ਮਜ਼ਬੂਤ ਕਰਨੇ ਨੇ, ਰਾਣਾ ਸੋਢੀ ਜੀ ਨੂੰ ਜਿਤਾਉਣਾ ਹੈ। ਮੈਂ ਇੰਨੀਆਂ ਹੀ ਸਾਰਿਆਂ ਨੂੰ ਬੇਨਤੀਆਂ ਕਰਦਿਆਂ ਹੋਇਆਂ ਮੈਂ ਤੁਹਾਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਇਸ ਵਕਤ ਜਿਹੜਾ ਨਾ ਭੁੱਲਣ ਦੀ ਨਹੀਂ ਲੋੜ ਨੇ। ਹੋਰ ਬਾਕੀ ਜਿੰਨੇ ਵੀ ਇਸ ਤੋਂ ਪਹਿਲਾਂ ਐਮਪੀ ਬਣੇ ਨੇ ਤੁਹਾਡੇ ਸੰਭਾਲੇ ਵਿੱਚ, ਮੇਰਾ ਖਿਆਲ ਹੈ ਪੰਜ ਸੱਤ ਅੱਠ ਐਮਪੀ ਬਣ ਗਏ ਹੋਣੇ ਨੇ। ਪਹਿਲਾਂ ਉਹਨਾਂ ਦਾ ਲੇਖਾ ਜੋਖਾ ਵੇਖੋ ਕਿ ਉਹਨਾਂ ਨੇ ਕੀ ਕੀਤਾ ਸਾਡੇ ਵਾਸਤੇ, ਸਾਡੇ ਇਲਾਕੇ ਵਾਸਤੇ। ਜੇ ਆ ਪਿੱਛੇ ਪੀਜੀਆਈ ਹਸਪਤਾਲ ਮੋਦੀ ਸਾਹਿਬ ਬਣਾਉਣ ਵਾਸਤੇ ਆ ਰਿਹਾ ਸੀ, ਆ ਜਿਹੜੇ ਹੁਣ ਕਿਸਾਨ ਰੋਲਾ ਪਾਈ ਫਿਰਦੇ ਨੇ, ਇਹਨਾਂ ਨੇ ਉਸ ਵਕਤ ਹੀ ਰੋਕਿਆ। ਪਰ ਤੁਸੀਂ ਆਰਾਮ ਨਾਲ ਬਹਿ ਕੇ ਯਾਰ ਆਪਾਂ ਗੱਲ ਕਰੀਏ। ਰੋਲੇ ਪੈਂਦੇ ਨੇ, ਪਰ ਉਹਦਾ ਹੱਲ ਤਾਂ ਬਹਿ ਕੇ ਟੇਬਲ ਟਾਕ ਤੇ ਹੀ ਹੋਣਾ ਹੈ। ਜੇ ਉਸ ਵਕਤ ਮੋਦੀ ਸਾਹਿਬ ਆਏ ਹੁੰਦੇ ਤੇ ਇੱਥੇ ਸਾਡਾ ਪੀਜੀਆਈ ਹਸਪਤਾਲ ਖੁੱਲਦਾ, ਜੇ ਫਿਰੋਜ਼ਪੁਰ ਖੁੱਲਦਾ, ਫਾਜ਼ਿਲਕਾ ਖੁੱਲਦਾ, ਜਿਹੜੀ ਸਾਨੂੰ ਲੁਧਿਆਣੇ ਜਾਣਾ ਪੈਂਦਾ, ਕਿਸੇ ਨੂੰ ਬਠਿੰਡੇ ਜਾਣਾ ਪੈਂਦਾ, ਜਿਹੜਾ ਸਾਡਾ ਪੰਜਾਹ ਕਿਲੋਮੀਟਰਾਂ ਤੇ ਬਣ ਜਾਂਦਾ। ਹੋਰ ਚੰਗੀਆਂ ਵਧੀਆ ਕੋਈ ਸਕੂਲ ਬਣਾਏ ਜਾਂਦੇ। ਕੋਈ ਅਸੀਂ ਚੀਜ਼ ਮੰਗੀਏ, ਕਿਉਂਕਿ ਉੱਤੇ ਸਾਰਿਆਂ ਨੂੰ ਪਤਾ, ਟੈਲੀਵਿਜ਼ਨ ਰੋਜ਼ ਵੇਖਦੇ ਨੇ, ਮੋਦੀ ਸਾਹਿਬ ਸਰਕਾਰ ਬਣਾ ਰਹੇ ਨੇ, ਲੇਕਿਨ ਅਸੀਂ ਹਿੱਸਾ ਉਹਦੇ ਵਿੱਚ ਪਾਈਏ, ਪੰਜਾਬ ਵਾਲੇ ਵੀ ਅਸੀਂ ਹਿੱਸਾ ਪਾਈਏ, ਫਿਰੋਜ਼ਪੁਰ ਜ਼ਿਲ੍ਹੇ ਵਾਲੇ ਵੀ ਅਸੀਂ ਹਿੱਸਾ ਪਾਈਏ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।